ਸੁਲਤਾਨਪੁਰ ਲੋਧੀ ਦੀ ਘਟਨਾ ਜੋ ਵਾਪਰੀ ਹੈ, ਉਸ ਨੂੰ ਲੈ ਕੇ ਲਗਾਤਾਰ SGPC ਦੇ ਸਿੱਖ ਜਥੇਬੰਦੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਅੱਜ 16ਵਾਂ ਦਿਨ ਹੈ ਤੇ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਸਰਕਾਰਾਂ ਤੇ ਕੁਝ ਨਿਸ਼ਾਨੇ ਸਿੱਖ ਜਥੇਬੰਦੀਆਂ ਦੇ ਵੱਲੋਂ ਸਾਧੇ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਗੁਰੂ ਘਰਾਂ ਦੇ ਵਿੱਚ ਜੋ ਘਟਨਾ ਵਾਪਰੀ, ਉਸ ਨੂੰ ਲੈ ਕੇ ਸਰਕਾਰਾਂ ਨੇ ਬਿਲਕੁਲ ਹੀ ਚੁੱਪ ਵੱਟੀ ਹੋਈ ਹੈ, ਪਰੰਤੂ ਇਸ ਦੇ ਬਾਵਜੂਦ ਵੀ ਕਿਸੇ ਸਰਕਾਰ ਦੇ ਵੱਲੋਂ ਇਨਸਾਫ ਦੇਣ ਦੀ ਮੰਗ ਤੇ ਨਹੀਂ ਦਿੱਤੀ ਜਾ ਰਹੀ ਤੇ ਜਿਸ ਤੋਂ ਬਾਅਦ ਲਗਾਤਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਰੋਸ ਹੈ ਜਿਹੜਾ ਪ੍ਰਗਟਾਇਆ ਜਾ ਰਿਹਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਿੱਖ ਜਥੇਬੰਦੀਆਂ ਦਾ ਕੀ ਕਹਿਣਾ ਹੈ।
ਪੰਜਾਬ ਦੀ ਸਰਕਾਰ ਦੀ ਪੁਲਿਸ ਨੇ ਆ ਕੇ ਅੰਦਰ ਗੋਲੀਆਂ ਵੀ ਚਲਾਈਆਂ ਤੇ ਇੱਕ ਸ੍ਰੀ ਅਖੰਡ ਪਾਠ ਸਾਹਿਬ ਨੂੰ ਖੰਡਨ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੇ ਉਹ ਵਰਤਾਰਾ ਤੇ ਉਹ ਰੂਪ ਧਾਰਿਆ ਜਿਹੜਾ ਕਿਸੇ ਵੇਲੇ ਅਹਿਮਦ ਸ਼ਾਹ ਅਬਦਾਲੀ ਤੇ ਜ਼ਕਰੀਆ ਖਾਂ ਵਰਗੇ ਆ ਕੇ ਗੁਰਦੁਆਰੇ ਤੇ ਹਮਲਾ ਕਰਦੇ ਸੀ ਤੇ ਗੁਰੂ ਦੇ ਸਿੱਖ ਗੁਰਦੁਆਰਾ ਸਾਹਿਬ ਦੀ ਸ਼ਾਨ ਸ਼ੌਕਤ ਨੂੰ ਬਹਾਲ ਰੱਖਣਾ ਤੇ ਆਪਣੀਆਂ ਕੁਰਬਾਨੀਆਂ ਵੀ ਦਿੰਦੇ ਸੀ ਤੇ ਉਹਨਾਂ ਨੂੰ ਵੀ ਝਟਕਾਉਂਦੇ ਸੀ ਗਾੜੀਓਂ। ਇਹਨਾਂ ਨੇ ਉਸ ਸਮੇਂ ਨੂੰ 17ਵੀਂ ਸਦੀ ਤੋਂ ਆ 21ਵੀਂ ਸਦੀ ਆ ਗਈ, ਇਹਨਾਂ ਨੂੰ ਅਕਲ ਨਹੀਂ ਆਈ। ਇੱਕ ਆਪਣੇ ਦੇਸ਼ ਦੀ ਆਪਣੀ ਸਰਕਾਰ ਚੁਣੀ ਹੋਵੇ, ਆਪਣੀ ਪੰਜਾਬ ਦੀ ਸਰਕਾਰ ਹੋਵੇ, ਜਿਹਦਾ ਗ੍ਰਹਿ ਮੰਤਰੀ ਵੀ ਪੰਜਾਬ ਦਾ ਤੇ ਮੁੱਖ ਮੰਤਰੀ ਵੀ ਪੰਜਾਬ ਦਾ, ਜਿਹਦੇ ਕੋਲ ਦੋਵੇਂ ਗੱਲਾਂ ਹੋਣ, ਉਹਦੇ ਹੁਕਮਾਂ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਅੰਦਰ ਗੁਰੂ ਦੀ ਬਾਣੀ ਦਾ ਪ੍ਰਵਾਹ ਹੋ ਰਿਹਾ ਹੋਵੇ, ਇਹ ਬਾਹਰੋਂ ਜਾ ਕੇ ਗੋਲੀਆਂ ਚਲਾਉਂਦੇ ਆ। ਕੋਈ ਅਗਾੜੀ ਗੋਲੀ ਚਲਾਉਣ ਵਾਲਾ ਹੈ ਨਹੀਂ। ਜਿਨ੍ਹਾਂ ਨੇ ਇਹਨੂੰ ਕਾਊਂਟਰ ਅਟੈਕ ਕੀਤਾ ਹੋਵੇ, ਐਡੇ ਹੋਸ਼ੇ ਤੇ ਐਡੇ ਕਮ ਅਕਲ ਤੇ ਐਡੀ ਦਰਿੰਦਗੀ ਦੇ ਨਾਲ ਇਹਨਾਂ ਗੋਲੀਆਂ ਚਲਾਈਆਂ, ਇਹਨਾਂ ਨੂੰ ਆਪਣੇ ਦਾ ਤੇ ਦੂਜੇ ਦਾ ਨਹੀਂ ਪਤਾ ਲੱਗਾ। ਆਪਣੀਆਂ ਗੋਲੀਆਂ ਨਾਲ ਆਪਣੇ ਹੀ ਬੰਦੇ ਫੱਟੜ ਕਰ ਲਏ, ਨਾਲੇ ਆਪਣਾ ਬੰਦਾ ਇੱਕ ਨਾ ਪੁਲਿਸ ਵਾਲਾ ਮਾਰ ਲਿਆ। ਇਹ ਬਹੁਤ ਜਿਹੜੀ ਸਰਕਾਰ ਅੱਜ ਦੀ ਸਾਡੇ ਤੇ ਰਾਜ ਕਰਦੀ, ਜਿਹਦਾ ਮੁਖੀ ਸਰਦਾਰ ਭਗਵੰਤ ਸਿੰਘ ਮਾਨ ਆ, ਇਹ ਹੁਣ ਗ੍ਰਹਿ ਮੰਤਰੀ ਵੀ ਆ ਤੇ ਮੁੱਖ ਮੰਤਰੀ ਵੀ ਪੰਜਾਬ ਦਾ। ਇਹਨਾਂ ਲੋਕਾਂ ਨੇ ਬਹਿਬਲ ਕਲਾਂ ਦਾ ਤੇ ਕਪੂਰਥਲਾ ਦਾ, ਆਪਣਾ ਕੋਟਕਪੂਰੇ ਦਾ, ਇਹਨਾਂ ਨੇ ਉਹ ਰੌਲਾ ਪਾਇਆ। ਉਹ ਅਜੇ ਇੱਕ ਵੱਖਰੀ ਗੱਲ ਸੀ, ਇੱਕ ਸੜਕ ਸੀ, ਇੱਕ ਚੁਰਾਹਾ ਸੀ ਜਿੱਥੇ ਸੰਗਤ ਬੈਠੀ ਸੀ। ਉੱਥੇ ਕੀ ਹੋਇਆ ਕੀ ਨਹੀਂ ਪਤਾ ਲੱਗਾ, ਅਜੇ ਤੱਕ ਕਿਸੇ ਨੇ ਕੋਈ ਉਸ ਬੰਨੇ ਗੱਲ ਨਹੀਂ ਸਾਂਝੀ ਕੀਤੀ। ਹਮੇਸ਼ਾ ਇੱਕੋ ਹੀ ਗੱਲ ਕਰੀ ਗਏ ਵੀ ਅਕਾਲੀ ਦਲ ਨੇ ਅਸਲੀਅਤ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਆ। 5 ਸਾਲ ਕਾਂਗਰਸ ਦੀ ਸਰਕਾਰ ਇੱਥੇ ਰਹੀ, ਉਹਨਾਂ ਨੇ ਕੋਈ ਗੱਲ ਕਿਸੇ ਬੰਨੇ ਨਹੀਂ ਲਾਈ। ਸਾਡੀ ਤਾਂ 1.5 ਸਾਲ ਰਹੀ, ਉਹਨਾਂ ਕੋਲ ਤਾਂ ਨਹੀਂ ਲੱਗੀ, ਜਿੰਨਾ ਕੋਲ ਪੂਰੇ 5 ਸਾਲ ਲੱਗੀ ਆ। ਸਾਨੂੰ ਬਲੇਮ ਕਰਨ ਤੋਂ ਸਿਵਾਏ, ਅਕਾਲੀ ਦਲ ਦੀ ਸਰਕਾਰ ਨੂੰ ਬਲੇਮ ਕਰਨ ਤੋਂ ਸਿਵਾਏ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਆ ਜਿਹੜਾ ਆਂਹਦਾ ਸੀ ਮੈਂ ਇੱਕ ਹਫ਼ਤੇ ਦੇ ਵਿੱਚ ਸਾਰੇ ਜਿਹੜੇ ਦੋਸ਼ੀ ਹੈ ਮੈਂ ਪਰਦਾ ਫਾਸ਼ ਕਰਕੇ ਮੈਂ ਅਦਾਲਤ ਦੇ ਵਿੱਚ ਦੇ ਦੂੰਗਾ। ਇਹਦੇ 2 ਸਾਲ ਲੰਘ ਗਏ ਆ ਝੂਠ ਮਾਰਨ ਵਾਲੇ ਬੰਦੇ ਦੇ। 2 ਸਾਲਾਂ ਬਾਅਦ ਅੱਜ ਤੱਕ ਕੋਈ ਗੱਲ ਨਹੀਂ ਇਹਨੇ ਕੀਤੀ ਵੀ ਆਹ ਅਸਲ ਗੱਲ ਆ ਵਾ।
ਇਹ ਜਿਹੜਾ ਉੱਥੇ 2 ਹਫ਼ਤਿਆਂ ਦੀ ਗੱਲ ਕਰਦਾ, ਜਿਹਦੇ 2 ਸਾਲ ਚ ਜੇ ਸਾਡੇ ਚ ਊਣਤਾਈ ਆ ਤੇ ਸਾਡੀ ਸਰਕਾਰ ਨੂੰ, ਸਾਡੇ ਮੁੱਖ ਮੰਤਰੀ ਨੂੰ, ਸਾਡੇ ਗ੍ਰਹਿ ਮੰਤਰੀ ਨੂੰ ਕਟਹਿਰੇ 'ਚ ਖੜਾ ਕਰਤਾ। ਕੋਈ ਗੱਲ ਹੈ ਨਹੀਂ ਸੀ, ਸਿਰਫ ਪ੍ਰਾਪੋਗੰਡਾ ਸੀ ਉਦੋਂ ਇਲੈਕਸ਼ਨ ਦਾ ਇੱਕ ਵੇਵ ਇਹਨਾਂ ਬਣਾਉਣੀ ਸੀ ਵੀ ਇਹਨਾਂ ਬੇਅਦਬੀ ਕੀਤੀ ਹੈ, ਬੜਾ ਰੌਲਾ ਇਹਨਾਂ ਨੇ ਪਾਇਆ ਤੇ ਬੜੇ ਪ੍ਰਕਾਰ ਦੇ ਰੌਲੇ ਪਾਏ। ਆ ਜਿਹੜਾ ਤੁਹਾਡੇ ਸਾਹਮਣੇ ਅੱਜ 15ਵਾਂ 16ਵਾਂ ਦਿਨ ਹੋ ਗਿਆ ਆ, ਇੱਥੇ ਧਰਨਾ ਲਾ ਕੇ ਬੈਠੇ। ਹੁਣ ਸਰਕਾਰ ਵੀ ਇਹਦੀ ਤੇ ਗ੍ਰਹਿ ਮੰਤਰੀ ਵੀ ਇਹ, ਮੁੱਖ ਮੰਤਰੀ ਵੀ ਇਹ ਤੇ ਪੁਲਿਸ ਵੀ ਇਹਦੀ। ਹੁਣ ਤੱਕ ਕਿਉਂ ਨਹੀਂ ਇਹਨਾਂ ਨੇ ਇਸ ਚੀਜ਼ ਦਾ, ਇਹ ਕਿਉਂ ਨਹੀਂ ਹੁਣ ਤੱਕ ਇਹਦਾ ਪੂਰਾ ਕੰਮ ਇਹ ਕੀਤੀ, ਇਨਕੁਆਇਰੀ ਕਿਉਂ ਨਹੀਂ ਕਰਾਈ, ਇਨਕੁਆਇਰੀ ਕਿਉਂ ਨਹੀਂ ਕਰਾਉਂਦਾ ਇਹ ਵੀ ਕਿਉਂ ਇਸ ਤਰ੍ਹਾਂ ਹੋਇਆ, ਕੀ ਲੋੜ ਸੀ ਇਸ ਗੱਲ ਦੀ, ਰਾਤ ਗੋਲੀ ਚਲਾਉਣ ਦੀ ਕੀ ਲੋੜ ਸੀ? ਅਸੀਂ ਕੋਈ ਬਾਹਰ ਅਬਦਾਲੀ ਦੀ ਸੈਨਾ ਅੰਦਰ ਬੈਠੀ ਸੀ ਜਿੱਥੇ ਗੋਲੀ ਇਹਨੇ ਚਲਾਉਣੀ ਸੀ। ਇਸ ਹੀ ਸ਼ਹਿਰ ਦੇ ਸਾਰੇ ਬਸ਼ਿੰਦੇ ਆ, ਇਸ ਇਲਾਕੇ ਦੇ ਬਸ਼ਿੰਦੇ ਆ, ਜਿਹੜੇ ਗੁਰੂ ਮਹਾਰਾਜ ਦੀ ਅੰਦਰ ਉਹਨਾਂ ਦੀ ਹਜ਼ੂਰੀ ਵਿੱਚ ਬੈਠੇ ਅਖੰਡ ਪਾਠ ਸਾਹਿਬ ਦੇ ਜਾਪ ਕਰ ਰਹੇ ਸੀ, ਉਹਨਾਂ ਨੇ ਹੱਥਾਂ ਤੇ ਗੋਲੀ ਚਲਾਉਣ ਦਾ ਮਤਲਬ ਕੀ ਸੀ? ਇਹਨੇ ਜਿਸ ਤਰ੍ਹਾਂ ਭੱਜ ਕੇ ਕਿਸੇ ਚੀਜ਼ ਨੂੰ ਪੈਣਾ ਹੋਵੇ ਤੇ ਕਈ ਵਾਰੀ ਚਿੱਕੜ 'ਚ ਹੱਥ ਪੈ ਜਾਂਦਾ। ਗੋਲੀਆਂ ਚਲਾਤੀਆਂ, ਆਪਣੇ ਦੇ ਮਾਰ ਲੀਆਂ, ਹੁਣ ਖਮੋਸ਼ ਹੋ ਕੇ ਬੈਠਾ। ਕਿਉਂ ਮਾਰੀਆਂ ਇਹਨਾਂ ਆਪਣੇ ਸਿਪਾਹੀਆਂ ਨੂੰ ਗੋਲੀਆਂ? ਕਿਉਂ ਇਹਨਾਂ ਸਾਡੇ ਬੰਦਿਆਂ ਦੇ ਗੋਲੀਆਂ ਚਲਾਈਆਂ? ਕਿਉਂ ਗੁਰੂ ਘਰ ਦੇ ਵਿੱਚ ਆ ਕੇ ਇਹਨਾਂ ਜੁੱਤੀਆਂ ਸਮੇਤ ਵੜ ਕੇ ਬੇਅਦਬੀ ਕੀਤੀ ਆ? ਇਹ ਉਹਦੇ ਨਾਲੋਂ ਵੀ ਘੋਰ ਅਪਮਾਨ ਇਹਨੇ ਕੀਤਾ ਵਾ, ਜਿਹੜਾ ਅੱਜ ਖਮੋਸ਼ ਹੋ ਕੇ ਚੁੱਪ ਕਰਕੇ ਬੈਠਾ। ਇਹਨੂੰ ਜਵਾਬ ਦੇਣਾ ਪਊਗਾ, ਅੱਜ ਨਹੀਂ ਤੇ ਕੱਲ ਇਹਨੂੰ ਜਵਾਬ ਦੇਣਾ ਪਊਗਾ। ਇਹ ਕੋਈ ਬਲੂ ਸਟਾਰ ਐਕਸ਼ਨ ਹੈ ਨਾ, ਉਦੋਂ ਤੇ ਕਰ ਲਿਆ ਜੋ ਕਰਨਾ, ਜੁੱਤੀਆਂ ਸਮੇਤ ਹਰਿਮੰਦਰ ਸਾਹਿਬ ਚ ਵੜ ਕੇ ਗੁਰਦੁਆਰਾ ਸਾਹਿਬ 34 35 ਗੁਰਦੁਆਰਿਆਂ ਚ ਉਦਣ ਗਏ। ਉਹ ਤੇ ਚਲੋ ਹਿੰਦੁਸਤਾਨ ਦੀ ਸਰਕਾਰ ਸੀ, ਇਹ ਤਾਂ ਸਾਡੇ ਪੰਜਾਬ ਦਾ ਸੀ। ਇਹ ਤਾਂ ਪੰਜਾਬ ਵਾਲਿਆਂ ਲੋਕਾਂ ਨੇ ਚੁਣ ਕੇ ਆਪਣਾ ਮੁੱਖ ਮੰਤਰੀ ਬਣਾਇਆ, ਇਹਦੀ ਕੋਈ ਜ਼ਿੰਮੇਵਾਰੀ ਬਣਦੀ ਆ। ਰਾਤ ਨੂੰ ਅੱਬੜਵਾਏ ਉੱਠ ਕੇ ਕੋਈ ਪੁਲਿਸ ਨੂੰ ਆਰਡਰ ਦੇ ਦਿਓ, ਕੋਈ ਡੀਸੀਆਂ ਨੂੰ ਆਰਡਰ ਦੇ ਦਿਓ, ਇਹ ਕੋਈ ਮੁੱਖ ਮੰਤਰੀਆਂ ਦਾ ਕੰਮ ਨਹੀਂਗਾ। ਮੁੱਖ ਮੰਤਰੀ ਤਾਂ ਇੱਕ ਮੀਟਿੰਗ ਸੱਦਦਾ, 4-4 ਘੰਟੇ ਵਿਚਾਰਾਂ ਕਰਦੇ ਆ, ਫੇਰ ਕਿਸੇ ਸਿੱਟੇ ਤੇ ਪਹੁੰਚਦੇ ਆ ਤੇ ਫੇਰ ਕੋਈ ਐਕਸ਼ਨ ਹੁੰਦਾ। ਤੇ ਇਹਨੇ ਤਾਂ ਕੋਈ ਸੋਚਿਆ ਹੀ ਨਹੀਂ, ਪਤਾ ਨਹੀਂ ਜਦੋਂ ਕਿਤੇ ਭੰਗ ਲੱਥੀ ਉਸੇ ਵੇਲੇ ਇਹਨੇ ਦਾਦਾ ਆਰਡਰ ਕਰਤਾ ਵੀ ਉੱਥੇ ਹੱਲਾ ਕਰ ਦਿਓ ਜਾ ਕੇ। ਹੋਰ ਇਹ ਤੋਂ ਸਿਵਾਏ ਇਹ ਕੋਈ ਗੱਲ ਨਹੀਂ ਹੋਰ ਹੋਈ। ਅੱਬੜਵਾਏ ਉੱਠਿਆ, ਪਤਾ ਨਹੀਂ ਕਿਹਦੀ ਇਹਨੂੰ ਪਾਣ ਲੱਗੀ ਸੀ, ਇਹਨੇ ਦਸ ਦਸ ਉੱਥੇ ਅਟੈਕ ਕਰਾਤਾ। ਗੱਲ ਬਹੁਤ ਮਾੜੀ ਹੋਈ ਆ, ਜਿੰਨਾ ਨਿੰਦੀਏ ਓਨੀ ਥੋੜੀ ਆ। ਇਹ ਕੋਈ ਹੋਰ ਬੇਅਦਬੀ ਕੀਤੀ ਆ, ਇਹਦੀ ਸਜ਼ਾ ਵੀ ਇਹਨੂੰ ਜ਼ਰੂਰ ਮਿਲੂ, ਅੱਜ ਨਹੀਂ ਤੇ ਕੱਲ ਮਿਲੂ।